ਕਿਸਾਨ ਆਗੂ ਤੇ ਪੁਲਿਸ ਪ੍ਰਸ਼ਾਸਨ ਜਾਣੀ ਕਿ ਆਪਸ ਵਿੱਚ ਭਿੜ ਗਏ ਆ। ਇੱਧਰ ਦਿਖਾ ਦਿਓ, ਉਧਰ ਕਿਸਾਨਾਂ ਦਾ ਵਿਖਾ ਦੇ। ਕਿਸਾਨ ਤੇ ਪੁਲਿਸ ਪ੍ਰਸ਼ਾਸਨ ਆਪਸ ਵਿੱਚ ਭਿੜ ਗਏ ਨੇ। ਇੱਧਰ ਵੇਖ ਲਓ, ਕਿਸਾਨ ਅੱਗੇ ਜਾਣੀ ਕਿ ਨਾਕਾਬੰਦੀ ਤੋੜ ਕੇ ਟੱਪ ਗਏ ਨੇ। ਕਿਸਾਨ ਪਿੱਛੇ ਤੇ ਹੰਸਰਾਜ ਅੱਗੇ ਅੱਗੇ ਜਾਣੀ ਕਿ ਪਹੁੰਚ ਰਹੇ ਨੇ। ਅਸੀਂ ਪਿੰਡ ਭਗਤੂਆਣੇ ਦੇ ਵਿੱਚ ਖੜੇ ਆ। ਇਹ ਪਿੰਡ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ। ਅੱਜ ਵਿਸਾਖੀ ਦਾ ਤਿਉਹਾਰ ਆ ਪਵਿੱਤਰ, ਜਾਣੀ ਕਿ ਚਾਰੇ ਪਾਸੇ ਬਹੁਤ ਇਕੱਠ ਆ। ਬੀਜੇਪੀ ਦੇ ਆਗੂ ਜਾਣੀ ਕਿ ਲੋਕ ਸਭਾ ਦੀ ਟਿਕਟ ਜੋ ਫਰੀਦਕੋਟ ਤੋਂ ਲੜ ਰਹੇ ਆ ਹੰਸਰਾਜ ਹੰਸ, ਅੱਜ ਉਹ ਪਿੰਡ ਭਗਤੂਆਣੇ ਦੇ ਵਿੱਚ ਡੇਰੇ ਦੇ ਵਿੱਚ ਅੱਜ ਮੱਥਾ ਟੇਕਣ ਪਹੁੰਚਣਾ ਸੀ ਉਹਨਾਂ ਨੇ। ਤੇ ਜਦੋਂ ਕਿਸਾਨ ਆਗੂਆਂ ਨੂੰ ਪਤਾ ਲੱਗਦਾ ਤੇ ਕਿਸਾਨ ਆਗੂ ਜਾਣੀ ਕਿ ਇੱਥੇ ਉਹਨਾਂ ਦਾ ਵਿਰੋਧ ਕਰਨ ਲਈ ਪਹੁੰਚਦੇ ਨੇ। ਸਾਰੀਆਂ ਜਥੇਬੰਦੀਆਂ ਨੇ ਸਾਡੇ ਨਾਲ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੀ ਆਗੂ ਨੇ। ਅੱਜ ਹੰਸਰਾਜ ਹੰਸ ਨੇ ਵੀ ਜਾਣੀ ਕਿ ਮੱਥਾ ਟੇਕਣ ਪਹੁੰਚਣਾ ਹੈ, ਵਿਸਾਖੀ ਦਾ ਤਿਉਹਾਰ ਹੈ ਆਪਣੇ ਜਾਣੀ ਕਿ ਭਗਤੂਆਣਾ, ਤੇ ਤੁਸੀਂ ਵੀ ਪਹੁੰਚ ਕੇ ਤੁਹਾਨੂੰ ਕਿਵੇਂ ਸੁੰਗ ਲੱਗਦੀ ਹੈ ਵੀ ਅੱਜ ਉਹਨਾਂ ਨੇ ਜਾਣੀ ਕਿ ਇੱਥੇ ਆਉਣਾ?
ਵੇਖੋ ਜੀ, ਜਦੋਂ ਤੋਂ ਅਸੀਂ ਦਿੱਲੀ ਅੰਦੋਲਨ ਲੜ ਕੇ ਆਏ ਆ, ਸਾਡਾ 750 ਕਿਸਾਨ ਸ਼ਹੀਦ ਹੋਇਆ। ਅਸੀਂ ਉਦੋਂ ਤੋਂ ਲੈ ਕੇ ਬੀਜੇਪੀ ਅੱਜ ਸਾਡੇ ਦਿਲ ਦੇ ਵਿੱਚ ਆ। ਸਾਡੇ ਜਿੰਨਾ ਘਾਣ ਹੈ ਬੀਜੇਪੀ ਨੇ, ਲੋਕਾਂ ਦੀ ਕਾਤਲ ਸਰਕਾਰ ਆ। ਕੋਈ ਵੀ ਮੁੱਦਾ ਹੋਵੇ, ਲਖੀਮਪੁਰ ਵਾਲਾ ਹੋਵੇ, ਮਨੀਪੁਰ ਵਾਲਾ ਹੋਵੇ, ਜਿੱਥੇ ਵੀ ਇਹ ਬੀਜੇਪੀ ਨੇ ਜਿੰਨੇ ਵੀ ਗੁੰਡਾ ਰਾਜ ਹੈ ਇਹਨਾਂ ਦਾ ਬੀਜੇਪੀ ਦਾ, ਅਸੀਂ ਉਸ ਤੋਂ ਲੈ ਕੇ ਜਿੱਥੇ ਵੀ ਬੀਜੇਪੀ ਆਊ ਉਹਦੇ ਵਿਰੋਧ ਦੇ ਵਿੱਚ ਹਰ ਵੇਲੇ ਦਿਨ ਪੋ ਰਾਤ ਆ, ਹਰ ਵੇਲੇ ਅਸੀਂ ਸੁਚੇਤ ਆ। ਜਿੱਥੇ ਆਉਣਗੇ ਇਹਨਾਂ ਦਾ ਦੱਬ ਕੇ ਵਿਰੋਧ ਕਰਾਂਗੇ। ਆ ਜਿੱਥੇ ਆਸ਼ੀਰਵਾਦ ਲੈਣ ਆਉਂਦੇ ਆ, ਇਹ ਆਸ਼ੀਰਵਾਦ ਆ ਲੋਕਾਂ ਦਾ ਲੈਣ ਆਉਂਦੇ ਆ ਵੀ ਇਕੱਠ ਆ ਵੱਡੇ ਇੱਥੇ, ਇਹ ਆ ਵੀ ਲੋਕਾਂ ਨੂੰ ਦਿਖਾਵਾਂਗੇ ਵੀ ਇੰਨੀ ਜਨਤਾ ਸਾਡੇ ਨਾਲ ਆ।
ਹੰਸਰਾਜ ਵੀ ਹੰਸ ਆ ਗਿਆ, ਕਿਸਾਨ ਆਗੂ ਵੀ ਜਾਣੀ ਕਿ ਪੂਰੇ ਪਹੁੰਚੇ ਨੇ ਵਿਰੋਧ ਕਰਨ ਲਈ। ਤੇ ਇੱਧਰ ਦਿਖਾ ਦਈਏ, ਕਿਸਾਨ ਆਗੂ ਵੀ ਪਹੁੰਚ ਗਏ ਨੇ ਤੇ ਉਧਰ ਜਾਣੀ ਕਿ ਬੀਜੇਪੀ ਦੇ ਲੋਕ ਸਭਾ ਫਰੀਦਕੋਟ ਤੋਂ ਟਿਕਟ ਲੜ ਰਹੇ ਹੰਸਰਾਜ ਹੰਸ ਵੀ ਪਹੁੰਚ ਗਏ ਨੇ।
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੋਈ ਗੱਲ ਕਰੋ ਫਿਰ ਆਜੋ, ਆਪਾਂ ਫਿਰ ਉਸ ਤਰ੍ਹਾਂ ਚੱਲਾਂਗੇ।
ਅਸੀਂ ਇਹਦੇ ਨਾਲ ਵਿਰੋਧ ਕਰਨਾ, ਵਿਰੋਧ ਕਰਨ ਆਏ ਆ। ਕੋਈ ਸ਼ਾਂਤਮਈ ਵਿਰੋਧ ਰਹੂਗਾ, ਕੋਈ ਮਾਰਨਾ ਕੋਈ ਕੁੱਟਣਾ ਨਹੀਂ, ਵਿਰੋਧ ਆ ਸਾਡਾ।
ਅਸੀਂ ਕੋਈ ਡੰਡਾ ਨਹੀਂ ਚਲਾਉਣਾ, ਕੋਈ ਡਾਂਗ ਨਹੀਂ ਚਲਾਉਣੀ, ਕੁਝ ਨਹੀਂ ਕਰਨਾ।
ਐ ਲੰਮੇ ਜੇ ਖੜ ਜਾਓ।
ਸਾਡਾ ਇੰਨਾ ਹੀ ਕੰਮ ਹੈ, ਨਾਰੇ ਲਾਓ, ਚੀਕਾਂ ਮਾਰੋ, ਕੋਈ ਪ੍ਰੋਬਲਮ ਨਹੀਂ ਸਾਨੂੰ।
ਕੁਛ ਨਹੀਂ ਕਰਦੇ ਅਸੀਂ, ਉਹਨੂੰ ਚੱਕ ਕੇ ਨਹੀਂ ਜਾਂਦੇ, ਵਿਰੋਧ ਕਰਨਾ ਕਰਨਾ।
ਬੀਜੇਪੀ ਦੇ ਹੰਸਰਾਜ ਹੰਸ ਵੀ ਪਹੁੰਚ ਰਹੇ ਨੇ। ਵਿਸਾਖੀ ਦਾ ਤਿਉਹਾਰ ਆ, ਅੱਜ ਮੱਥਾ ਟੇਕਣ ਜਾਣੀ ਕਿ ਭਗਤੂਆਣੇ ਪਿੰਡ ਦੇ ਵਿੱਚ। ਇਹ ਜ਼ਿਲ੍ਹਾ ਫਰੀਦਕੋਟ ਦਾ ਜਾਣੀ ਕਿ ਪਿੰਡ ਆ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇਣੇ, ਪੂਰੇ ਪਾਸੇ ਸਾਰੇ ਚਾਰੇ ਪਾਸੇ ਪੁਲਿਸ ਪੁਲਿਸ ਲਗਾ ਦਿੱਤੀ ਗਈ ਆ ਪ੍ਰਸ਼ਾਸਨ ਦੇ ਪੂਰੀ ਚੌਕਸੀ ਨਾਲ ਆ। ਜਾਣੀ ਕਿ ਉਧਰ ਕਿਸਾਨ ਆਗੂ ਵੀ ਜਾਣੀ ਕਿ ਵਿਰੋਧ ਕਰ ਰਹੇ ਨੇ ਡਟ ਕੇ। ਇੱਧਰ ਜਾਣੀ ਕਿ ਇੱਧਰੋਂ ਹੰਸਰਾਜ ਹੰਸ ਨੇ ਐਂਟਰੀ ਕਰਨੀ ਹੈ, ਇੱਧਰ ਪ੍ਰਸ਼ਾਸਨ, ਇੱਧਰੋਂ ਜਾਣੀ ਕਿ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਜਾਣੀ ਕਿ ਚਾਰੇ ਪਾਸੇ ਪੁਲਿਸ ਪੁਲਿਸ ਹੈ। ਵਿਰੋਧ ਕਰਨ ਲਈ ਜਾਣੀ ਕਿ ਕਿਸਾਨ ਆਗੂ ਪਹੁੰਚੇ ਨੇ, ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇ।
ਉਹ 6 ਮਿੰਟ ਦੀਆਂ ਕੰਧਾਂ ਕਰਤੀਆਂ ਤੇ ਅੱਜ ਤੁਸੀਂ ਕਹਿ ਰਹੇ ਹੋ ਲੋਕਤੰਤਰ।
ਲੋਕਤੰਤਰ ਦੇ ਵਿੱਚ ਅਧਿਕਾਰ ਹੈ ਵੋਟਾਂ ਕਹਿਣ ਦਾ, ਤੁਸੀਂ ਇਹ ਕਹਿ ਰਹੇ ਹੋ ਤੇ ਸਾਨੂੰ ਕੋਈ ਅਧਿਕਾਰ ਨਹੀਂ ਸੀ। ਅਸੀਂ ਉੱਥੇ ਜਾ ਕੇ ਦਿੱਲੀ ਦੀ ਧਰਤੀ ਤੇ ਪ੍ਰਦਰਸ਼ਨ ਨਹੀਂ ਕਰ ਸਕਦੇ। ਤੇ ਭਰਾਵੋ, ਅੱਜ ਆਹ ਹਾਲਾਤ ਹੈ। ਹੰਸ ਰਾਜ ਹੰਸ ਵਾਪਸ ਜਾਓ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ
ਗਾਂਹ ਹੋ ਜਾ ਕਰ ਇਧਰ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਚੱਲ ਇੱਧਰ ਕਰ ਦੇ। ਹੰਸਰਾਜ ਹੰਸ ਵੀ ਪਹੁੰਚ ਗਏ ਤੇ ਤੁਸੀਂ ਵੀ ਜਾਣੀ ਕਿ ਆਪਦਾ ਨਾਕਾਬੰਦੀ ਲਾ ਲਈ ਆ। ਉਹ ਕਹਿੰਦੇ ਅਸੀਂ ਪਹੁੰਚਾਂਗੇ, ਤੁਸੀਂ ਕਹਿੰਦੇ ਪਹੁੰਚਣ ਨਹੀਂ ਦੇਣਾ, ਕੀ ਬਣੂਗਾ?
ਅਸੀਂ ਕਿਸਾਨਾਂ ਉਹਨਾਂ ਦਾ ਵਿਰੋਧ ਕਰਦੇ ਹਾਂ। ਬੀਜੇਪੀ ਭਾਜਪਾ ਦੀ ਕਾਤਲ ਹੈ, ਭਾਜਪਾ ਦੀ ਕਾਤਲ ਸਰਕਾਰ ਬੀਜੇਪੀ ਆ। ਸਾਡੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਗੋਲੀਆਂ ਮਾਰ ਕੇ। ਅਸੀਂ ਇਹ ਆਪਦਾ ਸੰਘਰਸ਼ ਜਾਰੀ ਹੈ, ਅਸੀਂ ਵੜਨ ਨਹੀਂ
ਇੱਧਰ ਕਿਸਾਨ ਆਗੂ ਤੇ ਪੁਲਿਸ ਪ੍ਰਸ਼ਾਸਨ ਜਾਣੀ ਕਿ ਆਪਸ ਵਿੱਚ ਭਿੜ ਗਏ ਆ। ਇੱਧਰ ਦਿਖਾ ਦਿਓ, ਉਧਰ ਕਿਸਾਨਾਂ ਦਾ ਵਿਖਾ ਦੇ, ਕਿਸਾਨ ਤੇ ਪੁਲਿਸ ਪ੍ਰਸ਼ਾਸਨ ਆਪਸ ਵਿੱਚ ਭਿੜ ਗਏ ਨੇ। ਇੱਧਰ ਵੇਖ ਲਓ, ਕਿਸਾਨ ਅੱਗੇ ਜਾਣੀ ਕਿ ਨਾਕਾਬੰਦੀ ਤੋੜ ਕੇ ਟੱਪ ਗਏ ਨੇ। ਉਧਰ ਹੰਸ ਰਾਜ ਦਾ ਜਾਣੀ ਕਿ ਘਿਰਾਓ ਕਰਨ ਲਈ ਪਹੁੰਚੇ ਨੇ। ਉਧਰ ਪੁਲਿਸ ਪ੍ਰਸ਼ਾਸਨ ਤੇ ਕਿਸਾਨ ਆਮੋ ਸਾਹਮਣੇ ਹੋ ਗਏ ਨੇ। ਦਿਖਾ ਦੇ, ਜਾਣੀ ਕਿ ਗੱਡੀਆਂ ਵਾਪਸ ਮੋੜ ਲਈਆਂ ਗਈਆਂ ਨੇ। ਦਿਖਾ ਦੇ, ਮੈਂ ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਦਿਖਾ ਦੇ, ਜਾਣੀ ਕਿ ਪੁਲਿਸ ਪ੍ਰਸ਼ਾਸਨ ਤੇ ਉਧਰ ਕਿਸਾਨ ਪਿੱਛੇ ਤੇ ਹੰਸਰਾਜ ਅੱਗੇ ਅੱਗੇ ਜਾਣੀ ਕਿ ਪਹੁੰਚ ਰਹੇ ਨੇ।
ਪਿੱਛੇ ਪਿੱਛੇ ਕਾਫਲਾ।
ਕਿਸਾਨ ਆਗੂ ਵਿਰੋਧ ਕਰ ਰਹੇ ਨੇ ਕਿ ਇੱਥੇ ਭਗਤੂਆਣੇ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਗੱਡੀਆਂ ਭਜਾ ਕੇ ਉਧਰ ਪਹੁੰਚ ਗਏ ਨੇ, ਘਚਾਨੀ ਖਵਾ ਕੇ।
ਮੱਥਾ ਟੇਕਣ ਦੇ ਲਈ ਆਇਆ ਸੀ ਤਾਂ ਵਿਰੋਧ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ।
ਮੁਰਦਾਬਾਦ, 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 ਮੁਰਦਾਬਾਦ। ਪਿੱਛੋਂ ਮੱਥਾ ਵੀ ਨਹੀਂ ਟੇਕਿਆ ਉਹਨੇ, ਗੱਡੀ 'ਚ ਪੈ ਗਿਆ ਬਾਈ ਉਹ ਆਪਦੀ 'ਚ। ਠੀਕ ਹੈ, ਅਸੀਂ ਇਹੀ ਕਰ ਸਕਦੇ ਸੀ, ਪ੍ਰਸ਼ਾਸਨ ਨੂੰ ਵੇਖਦੇ ਸੀ ਪਰਖ ਕੇ। ਹੁਣ ਪੰਜਾਬ ਸਰਕਾਰ ਲੋਕਾਂ ਹਿੱਤੀ ਹੈ, ਇਹੀ ਸਾਨੂੰ ਪਤਾ ਸੀ ਵੀ ਨਹੀਂ ਮਿਲਾਉਣਗੇ, ਨਹੀਂ ਸਾਹਮਣੇ ਆਊਗਾ, ਨਹੀਂ ਜਵਾਬ ਦੇਣਗੇ, ਸਾਨੂੰ ਇਹ ਚੀਜ਼ ਦਾ ਪਤਾ ਸੀ। ਅਸੀਂ ਆਪਦਾ ਕੰਮ ਕਿਉਂ ਵਿਸ਼ਵਾਸ ਕੀਤਾ?
ਵਿਸ਼ਵਾਸ ਕਿਉਂ ਕੀਤਾ ਜੇ ਤੁਹਾਨੂੰ ਪਤਾ ਸੀ ਤਾਂ?
ਅਸੀਂ ਪ੍ਰਦਰਸ਼ਨ ਕੀਤਾ ਆਪਦਾ, ਇੱਥੇ ਆਏ ਹੀ ਨਹੀਂ, ਇੱਥੇ ਲੰਮਾ ਪੈ ਗਿਆ ਗੱਡੀ 'ਚ, ਉੱਥੇ ਹੀ ਹੋ ਗਿਆ, ਯੂ ਟਰਨ ਲੈ ਗਿਆ।
ਕੀ ਲੱਗਦਾ ਕਿਸਾਨਾਂ ਦਾ ਡਰ ਹੈ ਜਾਂ ਕੀ ਕਾਰਨ ਹੈ ਵੀ ਕਿਉਂ?
ਹੁਣ ਇਹ ਤੁਸੀਂ ਦੇਖੋ ਵੀ ਆਹ ਹਾਲਾਤ ਅੱਜ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਅੱਜ ਇਹ ਲੋਕਾਂ ਤੋਂ ਭੱਜ ਰਹੇ ਆ ਤੇ ਜਿੱਦੇ ਐਮਪੀ ਬਣ ਗਏ, ਜਿੱਦੇ ਐਮਐਲਏ ਬਣ ਗਏ, ਜਿੱਦੇ ਮਿਨਿਸਟਰ ਬਣ ਗਏ, ਕੀ ਉਹਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣਗੇ? ਲੋਕਾਂ 'ਚ ਆਉਣਗੇ? ਲੋਕਾਂ 'ਚ ਖੜਨਗੇ? ਇਹ ਬਹੁਤ ਵੱਡੀ ਗੱਲ ਹੈ।